ਜਿਤਨਾ ਉੱਚਾ ਕੋਈ ਹੈ ਉਤਨਾ ਹੀ ਉੱਚਾ ਕੋਈ ਹੋਏ ਤਾਂ ਉਸ ਨੂੰ ਸਮਝੇਗਾ, ਵਰਨਾ ਨਹੀਂ। ਉੱਚੇ ਨੂੰ ਉੱਚਾ ਸਮਝੇਗਾ, ਦੂਜਾ ਨਹੀਂ ਸਮਝ ਸਕਦਾ। ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਪਰਮਾਤਮਾ ਨੂੰ ਵੀ ਕੌਣ ਸਮਝੇਗਾ? ਜੋ ਪਰਮਾਤਮਾ ਜੈਸਾ ਹੋ ਜਾਏ, ਪਰਮਾਤਮਾ ਜੈਸਾ ਸੁਭਾਅ ਹੋ ਜਾਏ। ਪਰਮਾਤਮਾ ਜੈਸਾ ਸਰੂਪ ਨਹੀਂ, ਸਰੂਪ ਤੇ ਹੋ ਹੀ ਨਹੀਂ ਸਕਦਾ। ਸਰੂਪ ਤੇ ਸਾਰਾ ਬ੍ਰਹਮੰਡ ਪਰਮਾਤਮਾ ਦਾ ਸਰੂਪ ਹੈ। ਸਗਲ ਭਵਨ ਕੀ ਮੂਰਤ ਏਕਾ, ਮੁਖ ਤੇ ਰੇ ਟਕਸਾਲਾ। ਗੁਰੂ ਨਾਨਕ ਨੇ ਮੂਰਤੀ ਬਣਾਉਣ ਦੀ ਇਸੇ ਵਾਸਤੇ ਮਨਾਹੀ ਕਰ ਦਿੱਤੀ। ਸਾਰਾ ਬ੍ਰਹਮੰਡ ਤੇ ਉਸੇ ਦੀ ਮੂਰਤੀ, ਹੋਰ ਕੀ ਮੂਰਤੀ ਬਣਾਓਗੇ? ਇਸ ਸਾਗਰ ਨੇ, ਸੂਰਜ ਹੈ, ਚੰਦਰਮਾ ਹੈ, ਤਾਰੇ ਨੇ, ਜ਼ਮੀਨ ਹੈ, ਆਸਮਾਨ ਹੈ, ਮਨੁੱਖ ਹੈ, ਪਸ਼ੂ ਨੇ, ਪੰਛੀ ਨੇ, ਸਾਗਰ ਹੈ, ਦਰਿਆ ਹੈ, ਅਨੰਤ ਖੰਡ ਬ੍ਰਹਮੰਡ ਨੇ, ਸਾਰੀ ਉਸ ਦੀ ਮੂਰਤੀ ਹੈ। ਸਗਲ ਭਵਨ ਕੀ ਮੂਰਤ ਏਕਾ। ਤੇ ਸਾਰਾ ਬ੍ਰਹਮੰਡ ਉਸ ਦੀ ਮੂਰਤੀ ਹੈ। ਕੀ ਮੂਰਤੀ ਬਣਾਓਗੇ? ਉਸਨੇ ਆਪਣੀ ਮੂਰਤੀ ਆਪ ਬਣਾਈ ਹੈ। ਆਪ ਹੀ ਨੇ ਆਪ ਸਾਜਿਓ, ਆਪ ਹੀ ਨੇ ਰਚਿਓ ਨਾ। ਇਸੇ ਮੂਰਤੀ ਦੇ ਵਿੱਚ ਉਹ ਬਿਰਾਜਮਾਨ ਹੈ, ਚੇਤਨਾ ਕਰਕੇ, ਪਰਮ ਪ੍ਰਕਾਸ਼ ਕਰਕੇ, ਪਰਮ ਸ਼ਕਤੀ ਕਰਕੇ ਵਿਆਪਕ ਹੈ। ਜਿਵੇਂ ਸਰੀਰ ਸਾਡੀ ਮੂਰਤੀ, ਇਹਦੇ ਵਿੱਚ ਆਤਮਾ ਹੈ। ਇਸ ਤਰ੍ਹਾਂ ਸਾਰਾ ਬ੍ਰਹਮੰਡ ਪਰਮਾਤਮਾ ਦੀ ਮੂਰਤੀ ਹੈ, ਇਹਦੇ 'ਚ ਉਹ ਵਿਆਪਕ ਹੈ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਹਸਤੀ ਕੀਟੀ ਤ੍ਰਿਲੋ ਆਦੰ, ਏਕ ਅਖੰਡਤ ਬਸੇ ਅਨਾਦੰ। ਹਾਥੀ ਤੋਂ ਲੈ ਕੇ ਕੀੜੀ ਤੱਕ, ਜ਼ਰਰੇ ਤੋਂ ਲੈ ਕੇ ਸੂਰਜ ਤੱਕ, ਹੇ ਪ੍ਰਭੂ ਤੂੰ ਅਖੰਡ ਰੂਪ ਦੇ ਵਿੱਚ ਬਿਰਾਜਮਾਨ ਹੈ। ਅਖੰਡ ਕਹਿੰਦੇ ਨੇ ਜੋ ਟੁਕੜਿਆਂ ਟੁਕੜਿਆਂ ਦੇ ਵਿੱਚ ਨਹੀਂ ਹੈ। ਜੋ ਟੁਕੜੇ ਟੁਕੜੇ 'ਚ ਹੋਵੇ ਇਹਨੂੰ ਕਹਿੰਦੇ ਨੇ ਖੰਡਤ। ਇੱਕ ਮੀਲ ਤੱਕ ਹੈ, ਅੱਗੇ ਦੋ ਮੀਲ ਨਹੀਂ ਹੈ। ਫਿਰ ਅੱਗੋਂ ਚਾਰ ਮੀਲ ਹੈ, ਦਸ ਮੀਲ ਨਹੀਂ ਹੈ। ਇਹਨੂੰ ਕਹਿੰਦੇ ਨੇ ਖੰਡ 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 ਖੰਡ। ਪਰਮਾਤਮਾ ਖੰਡ ਖੰਡ ਨਹੀਂ ਹੈ, ਅਖੰਡ ਜੋਤੀ ਹੈ, ਇੱਕ ਸਾਰ ਵਿਆਪਕ ਹੈ, ਇੱਕ ਸਾਰ ਵਿਆਪਕ ਹੈ। ਸਾਰਾ ਬ੍ਰਹਮੰਡ ਉਸੇ ਹੀ ਪਰਮਾਤਮਾ ਦੇ ਵਿੱਚ ਹੈ। ਅਸੀਂ ਵੀ ਪਰਮਾਤਮਾ ਦੇ ਵਿੱਚ ਹਾਂ, ਅਸੀਂ ਕੋਈ ਉਸ ਤੋਂ ਬਾਹਰ ਨਹੀਂ ਹਾਂ। ਮਛਲੀ ਕਿਧਰੇ ਵੀ ਹੋਵੇ ਪਾਣੀ 'ਚ ਹੀ ਹੋਵੇਗੀ, ਪਾਣੀ ਤੋਂ ਬਾਹਰ ਨਹੀਂ ਜੀ ਸਕਦੀ। ਇਹ ਸਾਰਾ ਬ੍ਰਹਮੰਡ ਕਿਧਰੇ ਵੀ ਹੈ ਪਰਮਾਤਮਾ ਦੇ ਵਿੱਚ ਹੈ, ਪਰਮਾਤਮਾ ਤੋਂ ਬਾਹਰ ਹੋ ਹੀ ਨਹੀਂ ਸਕਦਾ। ਵਿਆਪਕ ਸਤਹ ਔਰ ਸਭ ਕੁਝ ਉਸ ਦੇ ਵਿੱਚ ਹੈ। ਇਹ ਗੱਲ ਵੱਖਰੀ ਹੈ, ਈਰਾਨ ਦੇ ਸੂਫੀ ਸੰਤ ਸ਼ੇਖ ਸਾਦੀ ਨੇ ਕਿਹਾ, ਵਿਆਪਕ ਹੈ ਪਰਮਾਤਮਾ, ਫਿਰ ਵੀ ਦੋ ਜਗ੍ਹਾ ਤੇ ਨਹੀਂ ਹੈ, ਦੋ ਥਾਵਾਂ ਤੇ ਨਹੀਂ ਹੈ। ਤੁਸੀਂ ਹੈਰਾਨ ਹੋਵੋਗੇ, ਕਿਹੜੀਆਂ ਦੋ ਥਾਵਾਂ ਤੇ ਰੱਬ ਨਹੀਂ ਹੈ, ਕਿਹੜੀ ਦੋ ਥਾਵਾਂ ਤੇ ਪਰਮਾਤਮਾ ਨਹੀਂ ਹੈ। ਇਹਨੂੰ ਸ਼ੇਖ ਸਾਦੀ ਇੰਜ ਬਿਆਨ ਕਰਦੇ ਨੇ, ਮਨੁੱਖ ਦੀ ਸਮਝ ਦੇ ਵਿੱਚ ਪਰਮਾਤਮਾ ਨਹੀਂ ਹੈ, ਪਸ਼ੂਆਂ ਦੀ ਸਮਝ ਦੇ ਵਿੱਚ ਨਹੀਂ ਹੈ, ਮਨੁੱਖ ਦੀ ਸਮਝ ਦੇ ਵਿੱਚ ਪਰਮਾਤਮਾ ਨਹੀਂ ਹੈ, ਮਨੁੱਖ ਦੀ ਯਾਦ ਦੇ ਵਿੱਚ ਪਰਮਾਤਮਾ ਨਹੀਂ ਹੈ। ਰੋਮ ਰੋਮ ਦੇ ਵਿੱਚ ਉਹੀ ਹੈ, ਚੇਤੇ ਦੇ ਵਿੱਚ ਨਹੀਂ ਹੈ। ਰੋਮ ਰੋਮ ਦੇ ਵਿੱਚ ਉਹੀ ਹੈ, ਸਮਝ ਦੇ ਵਿੱਚ ਨਹੀਂ ਹੈ। ਦੋ ਜਗ੍ਹਾ ਤੇ ਨਹੀਂ ਹੈ, ਬਾਕੀ ਵਿਆਪਕ ਹੈ। ਤੇ ਜੇ ਸਮਝ ਦੇ ਵਿੱਚ ਨਹੀਂ ਹੈ ਤਾਂ ਫਿਰ ਨਹੀਂ ਹੈ, ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਚੇਤੇ ਦੇ ਵਿੱਚ ਨਹੀਂ ਹੈ ਤਾਂ ਫਿਰ ਨਹੀਂ ਹੈ। ਕਿਤਨੇ ਕੁ ਲੋਕ ਨੇ ਜਿਨ੍ਹਾਂ ਦੀ ਸਮਝ ਦੇ ਚ ਹੈ? ਗੁਰਬਾਣੀ ਦਾ ਫੈਸਲਾ, ਜਨ ਨਾਨਕ ਕੋਟਨ ਮੈਂ ਕਿਨਹੂ ਗੁਰਮੁਖ ਹੋਏ ਪਛਾਣਾ। ਕਰੋੜਾਂ 'ਚ ਕੋਈ ਇੱਕ ਅੱਧ ਜਿਹਦੀ ਸਮਝ ਦੇ ਚ ਹੈ, ਬਾਕੀ ਮੰਦਰ ਮਸਜਿਦ ਗੁਰਦੁਆਰਿਆਂ ਦੀ ਭੀੜ ਇਹ ਜਾਣਨ ਦੀ ਕੋਸ਼ਿਸ਼ ਪਏ ਕਰਦੇ ਨੇ, ਉਹਨਾਂ ਨੂੰ ਪਤਾ ਕੁਝ ਵੀ ਨਹੀਂ ਹੈ। ਇਹ ਕਹਿਣ ਦੇ ਵਿੱਚ ਮੈਨੂੰ ਕੋਈ ਸੰਕੋਚ ਨਹੀਂ ਹੈ।